ਇੱਕ ਵਾਰੀ ਮੇਰਾ ਇੱਕ ਵਾਰੀ ਨਾ ਨੱਬੇ ਉਣਾਨਵੇਂ ਦੇ ਵਿੱਚ ਵਿਆਹ ਹੋਇਆ ਸੀ।
ਹਾਂਜੀ।
ਉਣਾਨਵੇਂ ਤੋਂ ਪਹਿਲਾਂ ਮੇਰੀ ਘਰ ਵਾਲੀ ਦਾ ਨਾਂ ਤਾਂ ਮਨਦੀਪ। ਕਿਆ ਹੋ ਗਿਆ?
ਕੁਛ ਨੀ।
ਫੇਰ ਗੁੱਸਾ, ਤੁਸੀਂ ਗੁੱਸਾ ਕਰਦੇ ਹੋ। ਪਹਿਲੀ ਨਾ ਗੱਲ ਏਦਾਂ ਹੈਗੀ ਆ ਵੀ ਮੈਂ ਵੀਰ ਜੀ ਨਹੀਂ ਹੈਗਾ, ਜਿਹੜਾ ਬੰਦਾ ਮੈਨੂੰ ਵੀਰ ਜੀ ਕਹੇ ਮੈਂ ਉਹਦਾ ਫੋਨ ਹੀ ਨਹੀਂ ਅਟੈਂਡ ਕਰਦਾ।
ਇਹ ਹੋਰ ਕੀ ਕਵਾਂ?
ਕੱਲ ਨੂੰ ਕਿੰਨੇ ਵਜੇ?
ਤੁਸੀਂ ਬਾਬਾ ਜੀ ਕਿੰਨੇ ਵਜੇ ਆ ਸਕਦੇ ਹੋ? ਮੈਂ ਰਾਈਟ ਦਸ ਵਜੇ ਮੈਂ ਰੈਡੀ ਹੋ ਕੇ ਆ ਜਾਊਂਗੀ।
ਬੰਦਾ ਇੱਧਰ ਬੇਸ਼ੱਕ ਮਰ ਜਾਵੇ, ਹਸਪਤਾਲ ਪਿਆ ਹੋਇਆ ਹੈ।
ਲੰਨਾ ਵਿੱਚ ਉਹਨਾਂ ਨੂੰ ਇੱਕ ਮਿੰਟ ਰੁਕ।
ਹਾਂਜੀ।
You're speaking with has put your call on hold. Please stay on the line.
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ ਕਿੱਥੇ ਹੋ? ਧੂਰੀ ਬੱਲਾ ਬੱਲਾ। ਅੱਛਾ, ਚਲੋ ਕਿਰਪਾ
ਵਧੀਆ ਦੀ ਬੱਚੀ, ਉਹ ਗੱਲ ਕਰ ਲੈ ਆਪਣੇ ਲਈ।
ਮੈਂ ਕਿਹਾ ਤੁਹਾਨੂੰ ਗੱਡੀ ਚਲਾਉਣ ਵਾਲਾ ਡਰਾਈਵਰ ਚਾਹੀਦਾ। ਨਹੀਂ, ਉਹ ਤਾਂ ਕੋਈ ਗੱਲ ਨਹੀਂ, ਮੈਂ ਲੈ ਤਾਂ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਮੈਂ ਲੈ ਜਾਊਂਗਾ, ਉਹ ਨਹੀਂ ਕੋਈ ਪਰਵਾਹ ਹੈਗੀ ਮੈਨੂੰ। ਰਾਬਟ ਲੈ ਲਿਓ, ਰਾਬਟ, ਇੱਕ ਰਾਬਟ ਰਾਬਟ ਪਾ ਕੇ ਬੈਠਾ ਰਹੂੰਗਾ ਫਿਰ ਮੈਂ। ਕੁਛ ਇੱਧਰ ਵੀ ਸੋਚੋ ਨਾ, ਕੀ ਫਾਇਦਾ ਹੈ, ਸਰਕਾਰ ਬਦਲੂਗੀ। ਪਹਿਲਾਂ ਤੁਸੀਂ ਨਾਂ ਦੱਸੋ ਤੁਹਾਡਾ ਕੀ ਆ? ਓਹੋ, ਮੇਰੀ ਨਾ ਇੱਕ ਵਾਰੀ ਮੇਰਾ ਇੱਕ ਵਾਰੀ ਨਾ ਨੱਬੇ ਉਣਾਨਵੇਂ ਦੇ ਵਿੱਚ ਵਿਆਹ ਹੋਇਆ ਸੀ।
ਹਾਂਜੀ।
ਉਣਾਨਵੇਂ ਤੋਂ ਪਹਿਲਾਂ ਮੇਰੀ ਘਰ ਵਾਲੀ ਦਾ ਨਾਂ ਤਾਂ ਮਨਦੀਪ। ਕਿਆ ਹੋ ਗਿਆ?
ਕੁਛ ਨੀ।
ਫੇਰ ਗੁੱਸਾ, ਤੁਸੀਂ ਗੁੱਸਾ ਕਰਦੇ ਹੋ। ਪਹਿਲੀ ਨਾ ਗੱਲ ਏਦਾਂ ਹੈਗੀ ਆ ਵੀ ਮੈਂ ਵੀਰ ਜੀ ਨਹੀਂ ਹੈਗਾ, ਜਿਹੜਾ ਬੰਦਾ ਮੈਨੂੰ ਵੀਰ ਜੀ ਕਹੇ ਮੈਂ ਉਹਦਾ ਫੋਨ ਹੀ ਨਹੀਂ ਅਟੈਂਡ ਕਰਦਾ।
ਇਹ ਹੋਰ ਕੀ ਕਵਾਂ?
ਕੱਲ ਨੂੰ ਕਿੰਨੇ ਵਜੇ?
ਤੁਸੀਂ ਬਾਬਾ ਜੀ ਕਿੰਨੇ ਵਜੇ ਆ ਸਕਦੇ ਹੋ? ਮੈਂ ਰਾਈਟ ਦਸ ਵਜੇ ਮੈਂ ਰੈਡੀ ਹੋ ਕੇ ਆ ਜਾਊਂਗੀ।
ਬੰਦਾ ਇੱਧਰ ਬੇਸ਼ੱਕ ਮਰ ਜਾਵੇ, ਹਸਪਤਾਲ ਪਿਆ ਹੋਇਆ ਹੈ। ਯਾਰ ਕਿੰਨੇ ਬੇਸ਼ਰਮ ਆ ਲੈ। ਅੱਛਾ ਅੱਛਾ, ਮੈਨੂੰ ਫਰੈਂਡ ਲੱਭ ਕੇ ਦੇਣੀ ਆ ਤੁਸੀਂ।
ਹਾਂਜੀ।
ਮੈਂ ਉਹ ਗੱਲ ਨੂੰ ਜਵਾਬ ਦੇ ਦਿੱਤਾ ਸੀਗਾ ਜਿਹੜੇ ਤੁਸੀਂ ਆਪਾਂ ਮੈਂ ਤੁਹਾਨੂੰ ਦੱਸਣੇ ਵੀ ਸੀ ਚਾਹੁੰਦਾ।
ਹੂੰ।
ਹੂੰ ਉਸ ਕਰਕੇ ਉਹਨਾਂ ਨੂੰ ਪਤਾ ਹੈ, ਡਰਦੇ ਮਾਰੇ ਕਹਿ ਨਹੀਂ ਰਹੇ ਵੀ ਮੈਂ ਸ਼ੇਅਰ ਕਰਨਾ ਤੁਹਾਡੇ ਨਾਲ। ਮੈਰਿਡ ਜਾਂ ਅਨਮੈਰਿਡ?
ਅਨਮੈਰਿਡ ਨੇ।
ਚਲੋ ਕੋਈ ਨੀ ਵੀ ਟਾਈਮ ਸਪੈਂਡ ਆਪਾਂ ਇਕੱਠੇ ਕਰ ਲਾਂਗੇ, ਉਹਨੂੰ ਇਹ ਸੀਗਾ
ਹੂੰ।
ਵੀ ਰੂਮ ਇੱਕ ਲੈ ਕੇ ਇੱਕ ਰੂਮ 'ਚ ਹੀ
ਹੂੰ।
ਚੱਲਦਾ ਰਹੂਗਾ ਕੰਮ। ਕਹਿੰਦਾ ਸੀਗਾ ਤੁਸੀਂ ਕਹਿੰਦਾ ਪੋਰਨ ਫਿਲਮ ਨਹੀਂ ਦੇਖੀ? ਹਾਂ, ਕਹਿੰਦਾ ਉਹਦੇ 'ਚ ਤੁਸੀਂ ਦੇਖ ਲਓ, ਕਹਿੰਦਾ ਦੋ ਦੋ ਤਿੰਨ ਤਿੰਨ ਬੰਦੇ ਵੀ ਇੱਕ ਇੱਕ ਨਾਲ ਕਰ ਲੈਂਦੇ ਆ, ਕਹਿੰਦਾ ਤੇ ਕਹਿੰਦਾ ਚਾਰ ਚਾਰ ਬੰਦੇ ਵੀ ਕਰਦੇ ਆ। ਤੁਸੀਂ ਦੇਖੀ ਆ ਕਦੇ?
ਨਹੀਂ ਨਹੀਂ।
ਗੱਲ ਤੋਂ ਸੌਰੀ ਚੱਲਦਾ ਗਰੁੱਪ ਦੇ ਵਿੱਚ, ਕਹਿੰਦਾ ਦੋ ਦੋ ਮੁੰਡੇ ਤਿੰਨ ਤਿੰਨ ਕੁੜੀਆਂ ਐ ਚੱਲੀ ਜਾਂਦੀਆਂ, ਵੀ ਕੁਛ ਨਹੀਂ ਹੁੰਦਾ, ਵੀ ਜੇ ਤੁਸੀਂ ਵੀ ਤਾਂ ਕਰਨਾ ਮੈਂ ਕਰ ਲੂੰਗਾ। ਰਾਤ ਕਹਿੰਦਾ ਵੀ ਪਲੀਜ਼ ਬਾਬਾ ਜੀ ਬਾਹਲਾ ਨਹੀਂ ਤੇ ਮੈਂ ਨਾਲ ਥੋੜਾ ਬਹੁਤਾ ਕਹਿੰਦਾ ਪਾ ਲੂੰਗਾ, ਵਿੱਚ ਲੂੰਗਾ, ਤੁਹਾਡੇ ਵੱਲ ਮੂੰਹ ਹੋਊਗਾ, ਕਹਿੰਦਾ ਮੈਂ ਮਗਰੋਂ ਕਰ ਲੈਣਾ ਔਖਾ।
ਫਿਰ ਮੇਰੇ ਵਾਸਤੇ ਵੀ ਇੰਤਜ਼ਾਮ ਕਰੋ ਕੁਛ।
ਲੰਨਾ ਵਿੱਚ ਉਹਨਾਂ ਨੂੰ ਇੱਕ ਮਿੰਟ ਰੁਕੋ।
ਹਾਂਜੀ।
You're speaking with has put your call on hold. Please stay on the line.
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ ਕਿੱਥੇ ਹੋ? ਧੂਰੀ ਬੱਲਾ ਬੱਲਾ, ਅੱਛਾ ਚਲੋ ਕਿਰਪਾ ਕਰਦੇ।
ਵਧੀਆ ਦੀ ਬੱਚੀ, ਉਹ ਗੱਲ ਕਰ ਲੈ ਆਪਣੇ ਲਈ।
ਮੈਂ ਕਿਹਾ ਤੁਹਾਨੂੰ ਗੱਡੀ ਚਲਾਉਣ ਵਾਲਾ ਡਰਾਈਵਰ ਚਾਹੀਦਾ। ਨਹੀਂ, ਉਹ ਤਾਂ ਕੋਈ ਗੱਲ ਨਹੀਂ, ਮੈਂ ਲੈ ਤਾਂ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਮੈਂ ਲੈ ਜਾਊਂਗਾ, ਉਹ ਨਹੀਂ ਕੋਈ ਪਰਵਾਹ ਹੈਗੀ ਮੈਨੂੰ।
ਹੂੰ।
ਰਾਵਟ ਲੈ ਲਿਓ, ਰਾਵਟ ਇੱਕ ਰਾਵਟ ਰਾਵਟ ਪਾ ਕੇ ਬੈਠਾ ਰਹੂੰਗਾ ਫਿਰ ਮੈਂ।
ਰੋ
ਕੁਛ ਇੱਧਰ ਵੀ ਸੋਚੋ ਨਾ, ਕੀ ਫਾਇਦਾ ਹੈ, ਸਰਕਾਰ ਬਦਲੂਗੀ। ਪਹਿਲਾਂ ਤੁਸੀਂ ਨਾਂ ਦੱਸੋ ਤੁਹਾਡਾ ਕੀ ਆ? ਓਹੋ, ਮੇਰੀ ਨਾ ਇੱਕ ਵਾਰੀ ਮੇਰਾ ਇੱਕ ਵਾਰੀ ਨਾ ਨੱਬੇ ਉਣਾਨਵੇਂ ਦੇ ਵਿੱਚ ਵਿਆਹ ਹੋਇਆ ਸੀ।
ਹਾਂਜੀ।
ਉਣਾਨਵੇਂ ਤੋਂ ਪਹਿਲਾਂ ਮੇਰੀ ਘਰ ਵਾਲੀ ਦਾ ਨਾਂ ਤਾਂ ਮਨਦੀਪ। ਕਿਆ ਹੋ ਗਿਆ?
ਕੁਛ ਨੀ।
ਫੇਰ ਗੁੱਸਾ, ਤੁਸੀਂ ਗੁੱਸਾ ਕਰਦੇ ਹੋ। ਪਹਿਲੀ ਨਾ ਗੱਲ ਏਦਾਂ ਹੈਗੀ ਆ ਵੀ ਮੈਂ ਵੀਰ ਜੀ ਨਹੀਂ ਹੈਗਾ, ਜਿਹੜਾ ਬੰਦਾ ਮੈਨੂੰ ਵੀਰ ਜੀ ਕਹੇ ਮੈਂ ਉਹਦਾ ਫੋਨ ਹੀ ਨਹੀਂ ਅਟੈਂਡ ਕਰਦਾ।
ਇਹ ਹੋਰ ਮੈਂ ਕੀ ਕਵਾਂ?
ਕੱਲ ਨੂੰ ਕਿੰਨੇ ਵਜੇ?
ਤੁਸੀਂ ਬਾਬਾ ਜੀ ਕਿੰਨੇ ਵਜੇ ਆ ਸਕਦੇ ਹੋ? ਮੈਂ ਰਾਈਟ ਦਸ ਵਜੇ ਮੈਂ ਰੈਡੀ ਹੋ ਕੇ ਆ ਜਾਊਂਗੀ।
ਮੁੰਡਾ ਇੱਧਰ ਬੇਸ਼ੱਕ ਮਰ ਜਾਵੇ, ਹਸਪਤਾਲ ਪਿਆ ਹੋਇਆ ਹੈ। ਯਾਰ ਕਿੰਨੇ ਬੇਸ਼ਰਮ ਆ ਲੈ। ਅੱਛਾ ਅੱਛਾ, ਮੇਰੇ ਫਰੈਂਡ ਲੱਭ ਕੇ ਦੇਣੀ ਆ ਤੁਸੀਂ।
ਹਾਂਜੀ।
ਮੈਂ ਉਹ ਗੱਲ ਨੂੰ ਜਵਾਬ ਦੇ ਦਿੱਤਾ ਸੀਗਾ ਜਿਹੜੇ ਤੁਸੀਂ ਆਪਾਂ ਮੈਂ ਤੁਹਾਨੂੰ ਦੱਸਣੇ ਵੀ ਸੀ ਚਾਹੁੰਦਾ।
ਹੂੰ।
ਹੂੰ ਉਸ ਕਰਕੇ ਉਹਨਾਂ ਨੂੰ ਪਤਾ ਹੈ, ਡਰਦੇ ਮਾਰੇ ਕਹਿ ਨਹੀਂ ਰਹੇ ਵੀ ਮੈਂ ਸ਼ੇਅਰ ਕਰਨਾ ਤੁਹਾਡੇ ਨਾਲ। ਮੈਰਿਡ ਜਾਂ ਅਨਮੈਰਿਡ?
ਅਨਮੈਰਿਡ ਨੇ।
ਚਲੋ ਕੋਈ ਨੀ ਵੀ ਟਾਈਮ ਸਪੈਂਡ ਆਪਾਂ ਇਕੱਠੇ ਕਰ ਲਾਂਗੇ, ਉਹਨੂੰ ਇਹ ਸੀਗਾ
ਹੂੰ।
ਵੀ ਰੂਮ ਇੱਕ ਲੈ ਕੇ ਇੱਕ ਰੂਮ 'ਚ ਹੀ
ਹੂੰ।
ਚੱਲਦਾ ਰਹੂਗਾ ਕੰਮ। ਕਹਿੰਦਾ ਸੀਗਾ ਤੁਸੀਂ ਕਹਿੰਦਾ ਪੋਰਨ ਫਿਲਮ ਨਹੀਂ ਦੇਖੀ? ਹਾਂ, ਕਹਿੰਦਾ ਉਹਦੇ 'ਚ ਤੁਸੀਂ ਦੇਖ ਲਓ, ਕਹਿੰਦਾ ਦੋ ਦੋ ਤਿੰਨ ਤਿੰਨ ਬੰਦੇ ਵੀ ਇੱਕ ਇੱਕ ਨਾਲ ਕਰ ਲੈਂਦੇ ਆ, ਕਹਿੰਦਾ ਤੇ ਕਹਿੰਦਾ ਚਾਰ ਚਾਰ ਬੰਦੇ ਵੀ ਕਰਦੇ ਆ। ਤੁਸੀਂ ਦੇਖੀ ਆ ਕਦੇ?
ਨਹੀਂ ਨਹੀਂ।
ਗੱਲ ਤੋਂ ਸੌਰੀ ਚੱਲਦਾ ਗਰੁੱਪ ਦੇ ਵਿੱਚ, ਕਹਿੰਦਾ ਦੋ ਦੋ ਮੁੰਡੇ ਤਿੰਨ ਤਿੰਨ ਕੁੜੀਆਂ ਐ ਚੱਲੀ ਜਾਂਦੀਆਂ, ਵੀ ਕੁਛ ਨਹੀਂ ਹੁੰਦਾ ਵੀ ਜੇ ਤੁਸੀਂ ਵੀ ਤਾਂ ਕਰਨਾ ਮੈਂ ਕਰ ਲੂੰਗਾ। ਰਾਤ ਕਹਿੰਦਾ ਵੀ ਪਲੀਜ਼ ਬਾਬਾ ਜੀ ਬਾਹਲਾ ਨਹੀਂ ਤੇ ਮੈਂ ਨਾਲ ਥੋੜਾ ਬਹੁਤਾ ਕਹਿੰਦਾ ਪਾ ਲੂੰਗਾ ਵਿੱਚ ਲੂੰਗਾ, ਤੁਹਾਡੇ ਵੱਲ ਮੂੰਹ ਹੋਊਗਾ, ਕਹਿੰਦਾ ਮੈਂ ਮਗਰੋਂ ਕਰ ਲੈਣਾ ਉਹ।
ਮੈਂ ਤਾਂ
ਫਿਰ ਮੇਰੇ ਵਾਸਤੇ ਵੀ ਇੰਤਜ਼ਾਮ ਕਰੋ ਕੁਛ।